ਜਿੱਦਾਂ ਨੰਬਰ ਪੁਲੀਆ ਕਰਦੀ ਬਪੁਨ ਸਿੰਘ ਜੀ ਕੀ ਕੀ ਸੀ ਤੇ ਇਹ ਬੰਬਾ ਪਿੰਡ ਦੀ ਘਟਨਾ ਹੈ ਸਵੇਰ ਇਸ ਵੇਲੇ ਮਤਲਬ ਸਵੇਰ ਫੋਨ ਆਇਆ ਸਵੇਰੇ ਮੈਨੂੰ ਵੀ ਬੰਬਾ ਪਿੰਡ ਗੁੜਕਾ ਸਾਹਿਬ ਹੀ ਬੇਅਦਬੀ ਹੋ ਗਈ ਆ ਤੇ ਜਦੋਂ ਉੱਥੇ ਗਏ ਆ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਸੀਗਾ ਤੋਂ ਛਾਨਬੀਣ ਕਰਕੇ ਜੋ ਪਤਾ ਲੱਗਿਆ ਪੰਜ ਗੁੜਕਾ ਸਾਹਿਬ ਤਾਂ ਉਹਨਾਂ ਨੇ ਕਹਿੰਦੇ ਟੋਟ ਅਗਰਪੇਟ ਕਰੇ ਦਿੱਤੇ ਸੀਗੇ ਜਿਹੜੇ ਹੁਣ ਗੁੜਕਾ ਸਾਹਿਬ ਅਸੀਂ ਬਰਾਮਦ ਕੀਤੇ ਨੇ ਉਹ ਅੰਗ ਵੀ ਫਟੇ ਹੋਏ ਨੇ ਠੀਕ ਆ ਗੁੜਕਾ ਸਾਹਿਬ ਦੀ ਵੀ ਹੱਕ ਹਾਲਤ ਉਹਨਾਂ ਨੇ ਬਹੁਤ ਮਾੜੀ ਕੀਤੀ ਪਈ ਆ ਪਰ ਇਹਦੇ ਵਿੱਚ ਜਿਹੜੀਆਂ ਹੁਣ ਆਪਾਂ ਕਹਦੇ ਬਹੁਤ ਜ਼ਿਆਦਾ ਕਤਾਈਆਂ ਹੋਈਆਂ ਹੋਈਆਂ ਨੇ ਤਾਂ ਜਿਵੇਂ ਹੁਣ ਆਪਾਂ ਕਹਿੰਦੇ ਵੀ ਜਿਵੇਂ ਆਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਹਨਾ ਜਿਹੜੀਆਂ ਇਹ ਕੰਮਾਂ ਨੂੰ ਆਪਾਂ ਕਹਿੰਦੇ ਵੀ ਮੂਰੇ ਸਰਮਾਏ ਉਹ ਦਰ ਬਣ ਜਾਂਦੇ ਨੇ ਵੀ ਅਸੀਂ ਉਹਨਾਂ ਨੂੰ ਵੀ ਕਾੜਨਾ ਹੀ ਕਰਾਂਗੇ ਵੀ ਜੇ ਕੱਲੋ ਕਿਸੇ ਵੀ ਪਿੰਡ ਕੋਈ ਵੀ ਇਹ ਜਿਹੀ ਘਟਨਾ ਹੁੰਦੀ ਆ ਤਾਂ ਕਮੇਟੀ ਤੇ ਪਾਠੀ ਸਿੰਘ ਤੇ ਤੇ ਪਿੰਡ ਦੇ ਸਰਪੰਚ ਨੂੰ ਇਹ ਚੀਜ਼ ਦੇ ਵਿੱਚ ਅਸੀਂ ਇਨਵੋਲਵ ਕਰਾਂਗੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਮੌਕੇ ਤੇ ਸਾਡੇ ਹੱਥ ਕੋਈ ਲੱਗ ਗਿਆ ਤੇ ਅਸੀਂ ਝਟਕ ਵੀ ਰਮਾਂਗੇ ਵਾਟ ਕੋਜੀ ਨਿਫਤੇ ਮੇਰਾ ਨਾਮ ਮਨਦੀਪ ਸਿੰਘ ਹੈ ਪਿੰਡ ਗੁਬੇ ਤੋਂ ਤੇ ਕੀ ਘਟਨਾ ਪਈ ਇਹ ਘਟਨਾ ਜੀ ਪਿੰਡ ਬੰਬਾ ਥਾਣੇ ਸਮਰਾਲੇ ਚ ਪੈਂਦਾ ਵਾ ਉਥੇ ਇੱਕ ਦੋਸ਼ਤ ਵੱਲੋਂ ਪੋਥੀ ਸਾਹਿਬ ਦੀ ਅੰਗ ਖੰਡਿਤ ਕਰਕੇ ਪਹਿਲਾਂ ਤਾਂ ਕਿਸੇ ਦੇ ਕੋਠੇ ਦੇ ਸਿੱਟੇ ਗਏ ਜਦੋਂ ਉਹਨਾਂ ਨੂੰ ਪਤਾ ਲੱਗਿਆ ਤੂ ਤੂ ਮੈਮ ਹੋਈ ਉਥੋਂ ਫਿਰ ਉਹਨਾਂ ਨੇ ਅੰਗ ਚੁਕਾ ਕੇ ਤੇ ਇਸ ਬੰਦੇ ਨੂੰ ਫੜਾਏ ਵੀ ਤੁਸੀਂ ਇਹ ਕੰਮ ਸਾਡੇ ਜੱਪਸਾਉਣ ਲਈ ਕੀਤਾ ਜਾਂ ਅੱਜਕੱਲ ਡੇਰਾਬਾਦ ਚੱਲਦਾ ਤੰਤਰਾ ਮੰਤਰਾਂ ਦਾ ਸਿਸਟਮ ਜਿਹੜਾ ਬਹੁਤ ਹੀ ਜ਼ਿਆਦਾ ਖਤਰਨਾਕ ਬਣਿਆ ਪਿਆ ਸਿੱਖ ਪੰਥ ਦੇ ਲਈ ਤੇ ਹੁਣ ਇਹ ਤਾਂ ਬਾਅਦ ਦੇ ਵਿੱਚ ਤਫਤੀਸ਼ ਤੋਂ ਬਾਅਦ ਪਤਾ ਲੱਗੂ ਵੀ ਉਹਨੇ ਕਿਸ ਮਨਸਾ ਦੇ ਨਾਲ ਕੀਤਾ ਵਾ ਤੇ ਬਾਅਦ ਦੇ ਵਿੱਚ ਉਹ ਅੰਗਾਂ ਨੂੰ ਅਗਨਪੇੜ ਕਰਕੇ ਉਹਦੇ ਪਰਿਵਾਰ ਨੇ ਚੋਰੀ ਤੇ ਨਹਿਰ ਤੇ ਚਾਲ ਪ੍ਰਵਾਹ ਕਰਤਾ ਤੇ ਹੁਣ ਉਹ ਫੜਿਆ ਗਿਆ ਵਾ ਤੇ ਜਿਹੜੀਆਂ ਹੋਰ ਪੋਤੀ ਸਾਬੀਆਂ ਸੀਗੀਆਂ ਵਿੱਚੋਂ ਕਈਆਂ ਦੇ ਕੁਝ ਪਿੰਨਾਂ ਨਾ ਦੱਸਦੇ ਆ ਵੀ ਮਾਰਕ ਕੀਤੇ ਹੋਏ ਸੀਗੇ ਅੰਗ ਤੇ ਕੁਝ ਖੰਡਤ ਕੀਤੇ ਹੋਏ ਨੇ ਉਹ ਪੋਤੀ ਸਾਬ ਬਰਾਮਦ ਹੋ ਗਏ। ਬਾਬਾ ਜੀ ਕਿਵੇਂ ਦੇਖਦੇ ਹੋ ਕਿ ਉਹ ਕੱਲ ਵੀ ਬੇਅਦਬੀ ਦੀ ਘਟਨਾ ਜਿਹੜੀ ਹੋਣ ਤੋਂ ਬਚਾ ਆਉਗੀ ਤੇ ਲਗਾਤਾਰ ਹੋ ਰਹੀਆਂ ਨੇ ਤੇ ਚੂਣਾ ਦਾ ਜਿਹੜਾ ਪ੍ਰਚਾਰ ਆ ਉਹ ਵੀ ਸਿੱਖ ਰਹੇ ਨੇ। ਦੇਖੋ ਜੀ ਬਹੁਤ ਜੇ ਆਪਾਂ ਢੰਗਾਈ ਦੇ ਵਿੱਚ ਜਾਵਾਂਗੇ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਸਮੇਂ ਤੋਂ ਬਹੁਤ ਸਾਲਾਂ ਤੋਂ ਗੰਭੀਰ ਬਣੇ ਪਏ ਨੇ ਤੇ ਸਿੱਖਾਂ ਦੇ ਨਾਲ ਕਿਉਂਕਿ ਹੋਰ ਦੇਖੋ ਮੈਂ ਐ ਨਹੀਂ ਕਹਿੰਦਾ ਹੈਗਾ ਵੀ ਕਿਸੇ ਵੀ ਹੋਰ ਧਰਮਿਕ ਗ੍ਰੰਥ ਦੀ ਬੇਅਦਵੀ ਹੋਵੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਵੀ ਬੇਅਦਵੀ ਕਰੇ ਸਾਨੂੰ ਬਹੁਤ ਹੀ ਜ਼ਿਆਦਾ ਉਸ ਚੀਜ਼ ਦਾ ਵੀ ਦੁੱਖ ਆਸੀ ਉਹਦੇ ਲਈ ਵੀ ਸਾਡਾ ਨਾਰਾ ਬਿਲਕੁਲ ਜ਼ਰੂਰ ਮਾਰਾਂਗੇ ਤੇ ਪਰ ਇਹ ਸਿੱਖਾਂ ਦੇ ਨਾਲ ਹੀ ਕਿਉਂ ਵਾਪਰ ਰਿਹਾ ਹੈ ਦੇਖੋ ਸਾਜਸ਼ਾਵੇਂ ਹੁੰਦੀਆਂ ਨੇ ਤੇ ਸਾਡੇ ਮਾੜੇ ਕਰਮ ਅਤੇ ਰੰਝਾਂ ਇੱਕ ਦੂਜੇ ਨੂੰ ਕਸਾਉਣ ਦੇ ਲਈ ਵੀ ਅਸੀਂ ਗੁਰੂ ਪਾਸ਼ਾ ਜੀ ਦੀਆਂ ਬਾਣੀ ਨੂੰ ਜ਼ਰੀਆ ਬਣਾ ਕੇ ਬਹੁਤ ਜਗ੍ਹਾ ਤੇ ਘਟਨਾਵਾਂ ਇਸ ਤਰੀਕੇ ਦੀਆਂ ਵੀ ਵਾਪਰ ਚੁੱਕੀਆਂ ਨੇ ਜਿੱਥੇ ਕਿਸੇ ਨੂੰ ਕਸਾਉਣ ਦੇ ਲਈ ਵੀ ਇਦਾਂ ਦੇ ਕੰਮ ਹੋਏ ਨੇ ਤੇ ਜਿਹੜੀਆਂ ਸਾਜ਼ਿਸ਼ਾਂ ਨੇ ਇਹ ਡੂੰਘੀਆਂ ਹੀ ਨੇ ਤੇ ਇਹਦੇ ਵਿੱਚ ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਇਹ ਦੇਖੋ ਵੀ ਜਿੰਨੀਆਂ ਵੀ ਚੀਜ਼ਾਂ ਆਉਂਦੀਆਂ ਨੇ 100 ਤੋਂ 100% ਇਹ ਉਹਨਾਂ ਨੂੰ ਮੈਂਟਲ ਕਰਾ ਦਈ ਦਿੱਤਾ ਜਾਂਦਾ ਹੈ ਤੇ ਇੱਕ ਦੇਖੋ ਪ੍ਰਸ਼ਾਸਨ ਵੀ ਕਈ ਵਾਰਾ ਆਪਣਾ ਪੱਲਾ ਛਾੜਦਾ ਵੀ ਛੇਤੀ ਛੇਤੀ ਗੱਲ ਨਵੇੜੀਆ ਮੈਂਟਲ ਕਹਿ ਕੇ ਹਨਾ ਤੇ ਪਿੰਡ ਦੇ ਵੀ ਜਿਹੜੇ ਹੁੰਦੇ ਨੇ ਵੀ ਸਾਡੇ ਪਿੰਡ ਦੀ ਬਦਨਾਮੀ ਨਾ ਹੋਵੇ ਜਾਂ ਗੁਰੂ ਪਾਸ਼ਾ ਜੀ ਦੇ ਨਾਲ ਉਸ ਤਰੀਕੇ ਦਾ ਪਿਆਰ ਨਹੀਂ ਰੱਖਦੇ ਤੇ ਉਹ ਵੀ ਕਹਿੰਦੇ ਨੇ ਹਾਂਜੀ ਹਾਂਜੀ ਇਹ ਮੈਂਟਲ ਸੀ ਪਰ ਉਸ ਕੇਸ ਦਾ ਅਸੀਂ ਮੰਨ ਸਕਦੇ ਹਾਂ ਪਰ ਸਾਰੇ ਨਹੀਂ ਹੁੰਦੇ ਹੈਗੇ ਤੇ ਇਹ ਬਹੁਤ ਹੀ ਜ਼ਿਆਦਾ ਅ ਅਤ ਨੰਗਣ ਨਿੰਦਰਯੋਗ ਜਿਹੜੀਆਂ ਚੀਜ਼ਾਂ ਸਾਡੇ ਨਾਲ ਹੋ ਰਹੀਆਂ ਨੇ ਤੇ ਇਹਦੇ ਲਈ ਸਾਨੂੰ ਵੀ ਸੁਚੇਤ ਹੋਣਾ ਪਊਗਾ ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਸਾਡੇ ਘਰ ਦੇ ਵਿੱਚ ਚੋਰੀ ਕਰਨ ਦੇ ਲਈ ਸਾਡੇ ਘਰ ਦੇ ਵਿੱਚ ਡਾਕਾ ਮਾਰਨ ਦੇ ਲਈ ਸਾਡੇ ਘਰ ਨੂੰ ਲੁੱਟਣ ਦੇ ਲਈ ਤੇ ਦੁਸ਼ਮਣਾਂ ਜਿਹੜਾ ਉਹ ਤਤ ਪਰ ਖੜਾ ਵਾ ਤੇ ਪੱਬਾਂ ਪਰ ਖੜਾ ਵਾ ਉਹਦੇ ਲਈ ਸਾਨੂੰ ਵੀ ਹੀਲੇ ਬਸੀਲੇ ਕਰਨੇ ਪੈਣਗੇ ਨਾ ਉਹਦੇ ਤੋਂ ਬਚਾ ਦੇ ਲਈ ਤੇ ਬਹੁਤ ਅਫਸੋਸ ਦੀ ਗੱਲ ਇਹ ਆ ਵੀ ਜਿਹੜੇ ਸਾਡੀਆਂ ਸਰਮੌਰ ਸੰਸਥਾਵਾਂ ਨੇ ਦੇਖੋ ਮੈਂ ਕਿਸੇ ਦੇ ਨਿੱਜੀ ਹਮਲਾ ਨਹੀਂ ਕਰਨਾ ਚਾਹੁੰਦਾ ਪਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਵੀ ਕੋਈ ਸਖਤ ਫੈਸਲੇ ਲਏ ਜਾਣ ਇਸ ਸਬੰਧ ਦੇ ਵਿੱਚ ਤੇ ਸੰਗਤਾਂ ਨੂੰ ਜਾਗਰੂਕ ਕੀਤਾ ਜਾਵੇ ਕਿਉਂਕਿ ਕੋਈ ਵੀ ਚੀਜ਼ ਹੁੰਦੀ ਆ ਉਹਦੇ ਲਈ ਉਦੇ ਬਚਾਅ ਦੇ ਲਈ ਜਾਂ ਉਹਨੂੰ ਡਿਫੈਂਡ ਕਰਨ ਦੇ ਲਈ ਸਾਨੂੰ ਕੋਸ਼ਣਾ ਕੋਸ਼ ਰਣਨੀਤੀ ਤਿਆਰ ਕੀਤੀ ਜਾਂਦੀ ਹੁੰਦੀ ਹੈ ਜਿਹੜੀਆਂ ਵੱਡੀਆਂ ਸੰਸਥਾਵਾਂ ਜਿੱਦਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਉੱਤੇ ਸੰਸਥਾ ਸਾਡੇ ਕੋਲੇ ਕੋਈ ਨਹੀਂ ਹੈਗੀ ਸ੍ਰੀ ਅਕਾਲ ਤਖਤ ਸਾਹਿਬ ਸਿਰਮੌਰ ਨੇ ਉੱਥੇ ਦੇ ਜਥੇਦਾਰ ਦੇ ਵੱਲੋਂ ਕੋਸ਼ਣਾ ਕੋਸ਼ ਇਸ ਤਰੀਕੇ ਦਾ ਹੋਣਾ ਚਾਹੀਦਾ ਤੇ ਪਿੰਡ ਦੀਆਂ ਕਮੇਟੀਆਂ ਨਗਰ ਤੇ ਗ੍ਰਾਂਥੀ ਸਿੰਘ ਜਿੱਥੇ ਅਣਗਹਿਲੀ ਪਾਈ ਜਾਂਦੀ ਹੈ ਤੇ ਉਹਨਾਂ ਤੇ ਨਾਲ ਪਰਚਾ ਦਰਜ ਕਰ ਦਿੱਤਾ ਜਾਵੇ ਤੇ ਉਹਨਾਂ ਨੂੰ ਅੱਗੇ ਸਬਕ ਮਿਲੇ ਵੀ ਕੰਨੀਆਂ 14 ਦੇ ਲਈ ਪ੍ਰਧਾਨਗੀ ਕਰਨੀ ਜਾਂ ਸੈਕਟਰੀ ਬਣਨ ਦੇ ਲਈ ਨਹੀਂ ਹੈਗੇ ਅਸੀਂ ਅਸੀਂ ਜ਼ਿੰਮੇਵਾਰੀ ਵੀ ਚੱਕਣੀ ਹੈ ਦੇ ਬੰਬੇਪੰਡਾ ਮਨੈਸ਼ ਮੋਹਰਾਜ ਨੇ ਕਿਹਾ ਅੱਜ ਵੀਰੇ ਇਹ ਸਭ ਤੋਂ ਸਭ ਤੋਂ ਜਿਹੜੇ ਪੱਦੇ ਧਿਆਨ ਦੇ ਵਿੱਚ ਸਤਕਾਰ ਕਮੇਟੀ ਵਾਲੇ ਜਿਹੜੇ ਵੀ ਨੰਨੇ ਦਾ ਉਹ ਮਾਮਲੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਇਹ ਜਿਹੜੀ ਅਪੀਲ ਲਾਉਣ ਮੌਕੇ ਤੇ ਪਹੁੰਚ ਗਏ ਮੌਕੇ ਤੇ ਪਹੁੰਚ ਗਏ ਇਹ ਟਾਇਰ ਸਿਨਾਰਾ ਬੱਤੀ ਜੀ ਦਾ ਸਮਰਪਣ ਇਸ ਤੋਂ ਸਾਲ ਪਲਸੀ ਸੀ ਉਸ ਨਾਲ ਦੇ ਗੁਰਦਾ ਸਾਹਿਬ ਦੇ ਅੰਦਰ ਉਹ ਉਹਨਾਂ ਦੀ ਨਗਦਰੀ ਕਰਕੇ ਬਾੜ ਪਿਆ ਆਪਣੀ ਖਾਦੇ ਉਤੇ ਟਿਕਦੇ ਸੀ ਉਹ ਸਤੋ ਸਿੱਟਣ ਤੋਂ ਬਾਅਦ ਪਿੰਡ ਪਤਾ ਲੱਗਿਆ ਫਿਰ ਉਹਨਾਂ ਮੈਸਰ ਉਹਦੇ ਨਾਲ ਉਹਦੀ ਭਰਜਾਈ ਸੀ ਤੇ ਨਾਲ ਦਾ ਅਮਰਜੀਤ ਕੌਰ ਤੇ ਉਹਦਾ ਵੀ ਗਿਆ ਸੀ ਸਭੀ ਹਿੱਸੇ ਇਹਨਾਂ ਨੇ ਇਕੱਠੇ ਦੇ ਮਿਲ ਕੇ ਅਗਲੀ ਪੇਟ ਵਰਗਾ ਉਹ ਜੀਲੋਂ ਨਹਿਰ ਦੇ ਵਿੱਚ ਜਲ ਪ੍ਰਵਾਹ ਕਰ ਦਿੱਤੀ ਸੀ ਇਸ ਦੇ ਰਿਗਾਰਡਿੰਗ ਅਜੇ ਤਿੰਨਾਂ ਬੰਦਿਆਂ ਦੇ ਖਾਤਮ ਜੁਰਗ ਜੀਰ ਟਾਇਲਸ ਨੇ ਬੇਅਦਬੀ ਕੀਤੀ ਹੈ ਤੇ ਜਿਨ੍ਹਾਂ ਨੇ ਨਾਲ ਉਹ ਅਗਲੀ ਪੇਟ ਕਰਨ ਦੀ ਸਾਥ ਦਿੱਤਾ ਇਨਾਦਰ ਗਲੌਬ ਮੁਕਦਮਾ ਦਰਜ ਕੀਤਾ ਹੈ 295 A ਤੇ 201 ਦਾ ਤੇ ਤਿੰਨ ਬੰਦਿਆਂ ਨੇ ਕਿਹਾ ਅਪੀਲ ਆਉਂਦੀ ਕਰਦੇ ਸਰ ਮੁੱਢਲੀ ਗੱਲ ਤੋਂ ਬਤਨਾ ਕਿ ਕਾਰਨ ਕੀ ਕਾਰਨ ਕੀ ਬਣ ਰਿਹਾ ਹੈ ਕਾਰਨ ਅਜੇ ਦਾ ਰੈਸਕੀਤਾ ਤਬੀਜ਼ ਦਾ ਬਾਰਡ ਹੈ ਇਹਦਾ ਰਮਾਨ ਮੰਗੇ ਉਹ ਤੋਂ ਬਾਅਦ ਦਾ ਬਿਲਕੁਲ ਕਲੀਅਰ ਹੋਊਗਾ ਇਸ ਤੋਂ ਬਿਨਾ ਬੈ ਟੂਡੇ ਜਰੀਏ ਆਪਣੇ ਸਾਰੇ ਇਲਾਕੇ ਦੇ ਵਿੱਚ ਜਾਂ ਸਾਰੇ ਪੰਜਾਬ ਅਕੀਨ ਇਹ ਵਕੀਲ ਕਰਦਾ ਬਿਜਲੀਆ ਕਮੇਟੀਆਂ ਉਸ ਜੇਤ ਰਹਿ ਗਿਆ ਗੁਰੂ ਘਰ ਦੀ ਛੁੱਟੀ ਕਰ ਗੁਰੂ ਘਰ ਦੀ ਰੱਖੀ ਕਰਨ ਜੇਕਰ ਇਹ ਮਾਮਲੇ ਦੇ ਕਿਸੇ ਕਮੇਟੀ ਦੀ ਲਾਪਰਵਾਹੀ ਆਉਣੀ ਤਾਂ ਕਮੇਟੀ ਦੇ ਖਰਾਬ ਨੀੜਾ ਅਸਰ ਚੱਲੇਗਾ